ਫਗਵਾੜਾ ਦੇ ਜੇਸੀਟੀ ਮਿੱਲ ਵਰਕਰਾਂ ਨੇ ਫਿਰ ਤੋਂ ਰੋਸ ਪ੍ਰਦਰਸ਼ਨ ਕਰ ਮਿਲ ਬਾਹਰ ਲਗਾਇਆ ਧਰਨਾ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕਲੋਨੀ ਦੀ ਬਿਜਲੀ ਪਾਣੀ ਬੰਦ ਕਰ ਦਿੱਤਾ ਗਿਆ, ਜਿਸ ਦੌਰਾਨ ਉਹਨਾਂ ਨੂੰ ਭਾਰੀ ਮੁਸ਼ਕਿਲਾਂ ਨਾਲ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਬਾਕੀ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਣੀ ਦੀ ਰਿਪੋਰਟ।
एक होकर इस लड़ाई के लिए अपने कार्ड बनाइए।
ਹਾਂਜੀ ਕਮਲ ਜੀ, ਅੱਜ ਫੇਰ ਤੋਂ ਦੁਬਾਰਾ ਧਰਨਾ ਲਗਾਇਆ ਗਿਆ ਜੇਸੀਟੀ ਮਿਲ ਦੇ ਬਾਹਰ, ਇਹਦਾ ਕੀ ਰੀਜ਼ਨ ਹੈ, ਦੱਸੋ ਜੀ।
ਰੀਜ਼ਨ ਮੇਰਾ ਖਿਆਲ ਹੈ ਕਿ ਪੂਰੇ ਫਗਵਾੜੇ ਨੂੰ ਪਤਾ ਲੱਗ ਗਿਆ ਹੈ, ਅਖਬਾਰਾਂ 'ਚ ਛਪ ਚੁੱਕਾ ਹੈ ਕਿ ਲੇਬਰ ਨਾਲ ਹਰ ਪਲ ਇੱਕ ਨਵੀਂ ਤੋਂ ਨਵੀਂ ਜ਼ਿਆਦਤੀ ਕੀਤੀ ਜਾ ਰਹੀ ਹੈ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਇਹਨਾਂ ਦੀ ਲਾਈਟ ਬੰਦ ਕਰ ਦਿੱਤੀ ਗਈ ਹੈ। ਇਹਨਾਂ ਨੂੰ ਇਹਨਾਂ ਦੇ ਹੱਕ ਦੇ ਪੈਸੇ ਦਿਵਾਉਣ ਦੇ ਵਾਅਦੇ ਪ੍ਰਸ਼ਾਸਨ ਕਰ ਰਿਹਾ ਸੀ ਤੇ ਇਹਨਾਂ ਨੂੰ ਬਿਜਲੀ ਔਰ ਪਾਣੀ ਤੋਂ ਵੀ ਰਹਿਤ ਕਰ ਦਿੱਤਾ ਹੈ। ਇਸ ਦੁੱਖ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਦੀ ਜਿਹੜੀ ਲਾਈਟ ਹੈ, ਇਹਨਾਂ ਦਾ ਜਿਹੜਾ ਨੈਤਿਕ ਅਧਿਕਾਰ ਹੈ ਬਿਜਲੀ ਤੇ ਪਾਣੀ, ਉਹ ਇਹਨਾਂ ਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇ। ਜੇ ਪ੍ਰਸ਼ਾਸਨ ਇਸ ਵੱਲ ਇੱਕ ਅਹਿਮ ਕਦਮ ਨਿਭਾ ਕੇ ਇਹਨਾਂ ਨੂੰ ਇਹਨਾਂ ਦਾ ਹੱਕ ਦਿੰਦੀ ਹੈ ਤੇ ਅਸੀਂ ਸਾਰੇ ਬਹੁਤ ਧੰਨਵਾਦੀ ਹੋਵਾਂਗੇ। ਪਰ ਜੇ ਪ੍ਰਸ਼ਾਸਨ ਕਿਤੇ ਇਹ ਗਲਤੀ ਕਰਦਾ ਹੈ ਔਰ ਇਹਨਾਂ ਨੂੰ ਇਹ ਹੱਕ ਨਹੀਂ ਮਿਲਦਾ, ਇਹ ਬਿਜਲੀ ਪਾਣੀ ਤੋਂ ਰਹਿਤ ਰਹਿਣਗੇ, ਤੇ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਰਕਾਰੀ ਦਫ਼ਤਰਾਂ ਦੇ ਵੀ ਕੰਮ ਜਿਹੜੇ ਉਹ ਚੱਲਣ ਨਹੀਂ ਦੇਣੇ। ਇਹ ਸਾਰਿਆਂ ਨੇ ਅਸੀਂ ਇੱਕ ਫੈਸਲਾ ਲਿਆ ਹੋਇਆ। ਔਰ ਦੂਸਰਾ, ਸਮੀਰ ਥਾਪਰ ਜੀ ਨੂੰ ਇੱਕ ਖਾਸ ਮੇਰੀ ਸਿੱਧੀ ਚੇਤਾਵਨੀ ਹੈ। ਇਹਨਾਂ ਨੇ ਸਾਡੇ ਤੋਂ 4 ਮਹੀਨੇ ਦਾ ਵਾਅਦਾ ਲਿਆ ਸੀਗਾ ਕਿ ਅਸੀਂ ਮਿਲ ਚਲਾਣੀ ਹੈ, ਫਗਵਾੜਾ ਸ਼ਹਿਰ ਬਚਾਉਣਾ ਹੈ। ਉਹਦੇ ਵਿੱਚ ਅਸੀਂ ਪੂਰਾ ਇਹਨਾਂ ਦਾ ਸਾਥ ਦਿੱਤਾ, ਪਰ ਇਹਨਾਂ ਨੇ ਇਮੋਸ਼ਨਲ ਬਲੈਕਮੇਲ ਕਰਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਸਮੀਰ ਥਾਪਰ ਜੀ, ਇੱਕ ਗੱਲ ਸੁਣ ਲਓ, ਅੱਜ ਤੋਂ ਬਾਅਦ ਇਹ ਮਿਲ ਜਿਹੜੀ ਹੈ ਨਾ, ਇਹ ਉਦੋਂ ਤੱਕ ਇਸ ਲੇਬਰ ਦੀ ਹੈ ਜਦ ਤੱਕ ਤੁਸੀਂ ਇਹਨਾਂ ਦੇ ਇੱਕ ਇੱਕ ਰੁਪਏ ਦਾ ਹਿਸਾਬ ਨਹੀਂ ਦੇ ਦਿੰਦੇ, ਔਰ ਤਦ ਤੱਕ ਅਸੀਂ ਤੁਹਾਡਾ ਪੂਰਾ ਬਾਈਕਾਟ ਕਰਾਂਗੇ ਔਰ ਤੁਹਾਡੇ ਕਿਸੇ ਵੀ ਖਰੀਦਦਾਰ ਨੂੰ ਔਰ ਤੁਹਾਡੇ ਕਿਸੇ ਵੀ ਮੈਨੇਜਮੈਂਟ ਦੇ ਬੰਦੇ ਨੂੰ ਅਸੀਂ ਮਿਲ ਦੇ ਅੰਦਰ ਨਹੀਂ ਵੜਨ ਦੇਵਾਂਗੇ। ਇਹ ਮੇਰਾ ਤੁਹਾਨੂੰ ਸਿੱਧਾ ਚੈਲੰਜ ਹੈ। ਜਾਂ ਤਾਂ ਜੇ ਤੁਹਾਡੇ ਹਜੇ ਥੋੜਾ ਵੀ ਤੁਹਾਡਾ ਜ਼ਮੀਰ ਜਾਗਦਾ ਪਿਆ ਤੇ ਇਹਨਾਂ ਦੀ ਲਾਈਟ ਚਾਲੂ ਕਰੋ ਔਰ ਜਲਦ ਤੋਂ ਜਲਦ ਆ ਕੇ ਇਹਨਾਂ ਦਾ ਜਿਹੜਾ ਫੁੱਲ ਐਂਡ ਫਾਈਨਲ ਦਾ ਹਿਸਾਬ ਕਰੋ। ਸਾਨੂੰ ਤੁਹਾਡੇ ਮਿਲ ਦੇ ਨਾਲ ਕੋਈ ਲਾਲਚ ਨਹੀਂ, ਨਾ ਅਸੀਂ ਚਲਾਣੀ ਹੈ ਨਾ ਰਹਿਣਾ ਹੈ, ਲੇਕਿਨ ਲੇਬਰ ਦੇ ਹੱਕ ਦਾ ਸਵਾਲ ਹੈ ਤੇ ਜਦ ਤੱਕ ਇਹਨਾਂ ਦਾ ਇੱਕ ਇੱਕ ਰੁਪਈਆ ਅਸੀਂ ਨਹੀਂ ਲੈ ਲੈਂਦੇ, ਤਦ ਤੱਕ ਤੁਹਾਨੂੰ ਹੁਣ ਅਸੀਂ ਇੱਥੇ ਕਿਸੇ ਨੂੰ ਵੜਨ ਨਹੀਂ ਦੇਣਾ।
ਇਹ ਬੰਦ ਕਰਨ ਦਾ ਕੀ ਕਾਰਨ ਹੋ ਸਕਦਾ ਹੈ?
ਕਾਰਨ ਆਪਾਂ ਕੀ ਕਹਿ ਸਕਦੇ ਹਾਂ? ਇਹ ਡਿਫਾਲਟਰ ਬੰਦਾ ਹੈ। ਡਿਫਾਲਟਰ ਕਾਹਦੇ ਕਹਿ ਸਕਦੇ ਹਾਂ? ਕਰੋੜਾਂ ਰੁਪਈਆ ਇਹਦੇ ਕੋਲ, ਕਰੋੜਾਂ ਰੁਪਈਆ ਇਹਦੇ ਕੋਲ, ਅਰਬਾਂ ਰੁਪਈਆ ਇਹਦੇ ਕੋਲ। ਇਹਨੇ ਪੀਐਫ ਦਾ ਪੈਸਾ ਨਹੀਂ ਜਮ੍ਹਾਂ ਕੀਤਾ, ਹਸਪੀਟਲ ਦੇ ਪੈਸੇ ਨਹੀਂ ਜਮ੍ਹਾਂ ਕੀਤੇ, ਬਿਜਲੀ ਦੇ ਬਿੱਲ ਆਲਰੇਡੀ ਪਹਿਲੇ ਇਹਨਾਂ ਦੇ ਐਡਵਾਂਸ ਕੱਟ ਕੇ ਬੈਠੇ ਹੋਏ। ਐਕਸੀਅਨ ਸਾਹਿਬ ਇਦਾਂ ਦੇ ਦੁਰਦਸ਼ਾ ਕਿਉਂ ਕਰ ਰਹੇ ਆ? ਇਹਨਾਂ ਨੂੰ ਇਹਦੀ ਸਜ਼ਾ ਕਿਉਂ ਦੇ ਰਹੇ ਆ? ਜੇ ਐਕਸੀਅਨ ਸਾਹਿਬ 'ਚ ਇੰਨੀ ਤਾਕਤ ਹੈ, ਇੰਨੀ ਪਾਵਰ ਹੈ, ਤੇ ਘੱਟ ਤੋਂ ਘੱਟ ਸਮੀਰ ਥਾਪਰ ਨੂੰ ਲੈਣ ਕਟਹਿਰੇ 'ਚ 420 ਦੀ ਕਾਰਵਾਈ ਕਰਨ ਆਪਣੇ ਵੱਲੋਂ, ਕਿਉਂਕਿ ਜਿਹੜਾ ਘੁਟਾਲਾ ਕੀਤਾ ਨਾ ਜਾਂ ਬਿੱਲ ਨਹੀਂ ਜਮ੍ਹਾਂ ਹੋਇਆ ਤੇ ਉਹ ਸਮੀਰ ਥਾਪਰ ਦੀ ਬਦੌਲਤ ਹੈ। ਲੇਬਰ ਦਾ ਤਾਂ ਇੱਕ ਇੱਕ ਰੁਪਈਆ ਉਹਨਾਂ ਨੇ ਕੱਟਿਆ ਹੋਇਆ ਹੈ। ਤੇ ਮੈਂ ਅਜੇ ਵੀ ਐਕਸੀਅਨ ਨੂੰ, ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਜੇ ਤੁਹਾਡਾ ਮਿਲ ਵਾਲਾ, ਮਿਲ ਦੀ ਲਾਈਟ ਬਿਲਕੁਲ ਬੰਦ ਕਰੋ, ਪਰ ਜਿੱਥੇ ਰਿਹਾਇਸ਼ੀ ਲੋਕ ਹੈ ਨਾ, ਕਲੋਨੀ ਦੇ ਲੋਕ ਰਹਿ ਰਹੇ ਆ, ਉਹਨਾਂ ਨੂੰ ਉਹਨਾਂ ਦੀ ਮਿਲ ਜਿਹੜੀ ਲਾਈਟ ਹੈ ਉਹ ਚਾਲੂ ਹੋਣੀ ਚਾਹੀਦੀ ਹੈ।
ਜੀ ਸਰ।
हमारी मांगे यही है कि कल शुक्रवार 9 बजे से बिजली और पानी भगी है, जो कि बिजली पानी की सप्लाई न आने के कारण लोग वर्करों में बहुत बड़ा उत्साह हुआ है, क्योंकि बिजली पानी ना रहने से बच्चे कैसे पढ़ाई पढ़ेंगे, उनका पेपर का समय आ गया है। और मालक 420 करने के लिए हो सकता है कि उन्होंने कॉलोनी खाली करने के लिए बिजली की पानी की समस्या प्रदान किया है कि बिजली पानी हम ना दें कि लोग परेशान होकर कॉलोनी खाली कर दें। इसलिए हम प्रशासन से ही मांग कर रहे हैं कि हमारा बिजली पानी सप्लाई दे। अगर मालक पैसा नहीं जमा कर रहा है तो आज के बाद जो बिजली पानी आएगा उसका पैसा हम सभी वर्कर जमा करेंगे। हर कमरे में चाहे अलग अलग मीटर लगाए या पर लाइन मीटर लगे, ताकि हमारी समस्या का समाधान हो सके। वर्करों का जो अंदर से जो उत्साह हुआ है उसको कम किया जाए, नहीं तो ये उपद्रव और ज्यादा हो सकता है, क्योंकि वर्कर किसी के नहीं होते हैं। वर्कर को तो रोटी चाहिए, उनकी पैसा चाहिए। अगर मालक या तो उनका फुल एंड फाइनल दे दे तो वर्कर अपने अपने घर चले जाए, उनका कमरा खाली कर देंगे।
प्रशासन से आपकी कोई बातचीत हुई है?
प्रशासन से बात चल रही है, अभी आश्वासन पूरी तरह से नहीं मिली है कि हमको बिजली पानी आज देंगे या नहीं देंगे अभी। इसलिए हम चाहते हैं कि यहाँ प्रशासन आकर के हमको आश्वासन दे कि हम शाम तक बिजली पानी देंगे या कब तक देंगे, ताकि हमारी समस्या का समाधान हो सके। नहीं तो ये नहीं है कि आज का दिन ही ये लोग बैठे हैं, ये लगातार चलता रहेगा जब तक बिजली पानी नहीं है। धन्यवाद।
ਹਾਂਜੀ ਮੈਮ।
ਇਹ ਹੈ ਵੀ ਅੱਜ ਫੇਰ ਇਹਨਾਂ ਨੂੰ, ਮਜ਼ਦੂਰਾਂ ਨੂੰ, ਵਿਚਾਰਿਆਂ ਨੂੰ ਸਾਰਿਆਂ ਨੂੰ ਧਰਨੇ ਤੇ ਬੈਠਣਾ ਪਿਆ। ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਇਮੀਡੀਏਟਲੀ ਇਹਨਾਂ ਨੇ ਲਾਈਟ ਪਾਣੀ ਕੱਟ ਦਿੱਤਾ। ਪਹਿਲਾਂ ਇਹ ਆ ਵੀ ਪਹਿਲਾਂ ਵੀ ਇਹ ਕੰਮ ਕੀਤਾ ਇਹਨਾਂ ਨੇ, ਫੇਰ ਲਾਈਟ ਪਾਣੀ ਲਵਾਇਆ, ਹੁਣ ਫੇਰ ਇਹ ਕੱਟਤਾ। ਇਹ ਵਿਚਾਰੇ ਕਿੱਥੇ ਜਾਣ? ਨਾ ਇਹਨਾਂ ਨੂੰ ਆਪਣਾ ਪੈਸਾ ਮਿਲਦਾ ਪਿਆ। ਚਲੋ ਜੇ ਲਾਈਟ ਪਾਣੀ ਨਹੀਂ ਲਵਾਉਣਾ, ਇਹਨਾਂ ਦਾ ਪੈਸਾ ਫਾਈਨਲ, ਫੁੱਲ ਐਂਡ ਫਾਈਨਲ ਕਰਨ, ਇਹ ਵਿਚਾਰੇ ਜਾਣ। ਇਹਨਾਂ ਨੂੰ ਕੀ ਜ਼ਰੂਰਤ ਹੈ ਇੱਥੇ ਬੈਠਣ ਦੀ, ਹੈਨਾ? ਮੇਰਾ ਇਹੀ ਆ ਵੀ ਇਹਨਾਂ ਦਾ ਲਾਈਟ ਪਾਣੀ ਜਿਹੜਾ ਚਾਲੂ ਕੀਤਾ ਜਾਵੇ। ਜਿਹੜਾ ਸਮੀਰ ਥਾਪਰ ਆ, ਉਹ ਆਪਣੀਆਂ ਅਯਾਸ਼ੀਆਂ ਕਰਦਾ ਫਿਰਦਾ, ਇਹ ਵਿਚਾਰੇ ਇੱਥੇ ਰੋਟੀ ਤੋਂ ਵੀ ਭੁੱਖੇ ਬੈਠੇ ਆ। ਇਹਨਾਂ ਬਾਰੇ ਕੋਈ ਸੋਚਦਾ ਨਹੀਂ। ਸ਼ਾਸਨ ਪ੍ਰਸ਼ਾਸਨ ਸਾਰਿਆਂ ਨੂੰ ਬੇਨਤੀ ਆ ਬਈ ਕਹਿ ਕੇ ਪਹਿਲਾਂ ਤਾਂ ਪਾਣੀ ਲਾਈਟ ਚਾਲੂ ਕਰਾਉਣ, ਉਸ ਤੋਂ ਬਾਅਦ ਜਿਹੜਾ ਇਹ ਪੈਸਾ ਇਹਨਾਂ ਦਾ ਦਿਵਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਜੀ ਇਹ ਆ ਵੀ ਸਾਨੂੰ ਇਹ ਕਹਿੰਦੇ ਪਰਚਾ ਕਰਤਾ ਉੱਤੇ, ਸਮੀਰ ਥਾਪਰ ਦੇ ਪਰਚਾ ਹੋ ਗਿਆ, ਇੱਕ ਲੋਲੀਪੌਪ ਦੇ ਦਿੱਤਾ ਜੀ, ਪਰਚਾ ਹੋ ਗਿਆ, ਉੱਠ ਜਾਣਗੇ, ਨਹੀਂ ਬੈਠਣਗੇ। ਜੇ ਪਰਚਾ ਹੋ ਗਿਆ, ਉਹਨੂੰ ਫੜਦੇ ਕਿਉਂ ਨਹੀਂ? ਪ੍ਰਸ਼ਾਸਨ ਹੀ ਭਜਾਉਣ ਡਿਆ ਉਹਨੂੰ।
ਉਸ ਦਿਨ ਆਇਆ, ਦੀਵਾਲੀ ਤੋਂ ਪਹਿਲਾਂ ਅੰਦਰ ਗੋਲੀ ਚੱਲੀ, ਪ੍ਰਸ਼ਾਸਨ ਨੇ ਕੀ ਕੀਤਾ? ਕੁਝ ਨਹੀਂ ਕੀਤਾ। ਜੇ ਉਹ ਗੋਲੀ ਕਿਸੇ ਬੱਚੇ ਦੇ, ਕਿਸੇ ਲੇਡੀਜ਼ ਦੇ, ਕਿਸੇ ਮਜ਼ਦੂਰ ਦੇ ਲੱਗ ਜਾਂਦੀ, ਫਿਰ ਕੌਣ ਜ਼ਿੰਮੇਵਾਰ ਸੀ? ਇਹਨਾਂ ਨੇ ਉਸ ਟਾਈਮ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਦੋਂ ਗੋਲੀ ਚੱਲੀ? ਬਈ ਗੋਲੀ ਕਿਉਂ ਚਲਾਈ ਹੋਈ? ਜੇ ਕੋਈ ਨਾਰਮਲ ਬੰਦਾ, ਮਜ਼ਦੂਰ ਹੁੰਦਾ, ਇਹ ਕੰਮ ਕਰ ਜਾਂਦਾ ਨਾ, ਤਾਂ ਪੁਲਿਸ ਨੇ ਨਿਕਲਣ ਨਹੀਂ ਦੇਣਾ ਸੀ ਉਹਨੂੰ। ਇਹ ਸਰਮਾਏਦਾਰ ਆ, ਪੈਸੇ ਵੰਡਦਾ ਆ, ਇਸ ਕਰਕੇ ਉਹਨੂੰ ਨਹੀਂ ਫੜਿਆ ਗਿਆ। ਪਰ ਅਸੀਂ ਮਜ਼ਦੂਰਾਂ ਨਾਲ ਖੜੇ ਆ ਤਾਂ ਖੜੇ ਆ। ਜੇ ਇਹਨਾਂ ਨੇ ਸਾਡੇ ਤੇ ਪਰਚੇ ਕਰਨੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਸੋਚਦੇ ਭੜਕਾਉਂਦੇ ਆ ਬਾਹਰਲੇ, ਉਹ ਇਹ ਸੋਚਦੇ ਆ, ਪਰ ਨਹੀਂ, ਅਸੀਂ ਲੇਬਰ ਨਾਲ ਖੜੇ ਆ ਤਾਂ ਖੜੇ ਆ। ਚਾਹੇ ਸਾਡੇ ਤੇ ਪਰਚੇ ਕਰਨ, ਜੋ ਮਰਜ਼ੀ ਕਰਨ, ਤਾਂ ਸਾਡੀ ਲੇਬਰ ਵੀ ਉੱਠਣ ਵਾਲੀ ਨਹੀਂ ਹੈ। ਵੀ ਜੇ ਸੋਚੋ ਲੇਬਰ ਡਰ ਜੂਗੀ ਨਾ, ਡਰਾ ਦਾਂਗੇ, ਨਹੀਂ। ਲੇਬਰ ਇਸ ਤੋਂ ਜ਼ਿਆਦਾ ਉਹਨਾਂ ਨੇ ਕੀ ਡਰਨਾ ਜਿਹੜੇ ਭੁੱਖੇ ਰਹਿ ਗਏ ਆ, ਹੈਨਾ? ਆਪਣਾ ਭੁੱਖਾ ਪੇਟ ਰੱਖ ਕੇ ਪਹਿਲਾ ਮਹੀਨਾ, 2 ਮਹੀਨੇ, 1.5 ਮਹੀਨੇ ਧਰਨਾ ਲਾਇਆ, ਹੁਣ ਫੇਰ ਆ ਗਏ ਆ ਵਿਚਾਰੇ ਰੋਡ ਤੇ, ਨਾ ਉਹ ਕਮਾਉਣ ਜੋਗੇ ਨਾ ਕੁਛ। ਇਸ ਕਰਕੇ ਇਹਨਾਂ ਦਾ ਜਾਂ ਤਾਂ ਫੁੱਲ ਐਂਡ ਫਾਈਨਲ ਦਿੱਤਾ ਜਾਵੇ ਜਾਂ ਇਮੀਡੀਏਟਲੀ ਇਹਨਾਂ ਦਾ ਪਾਣੀ ਤੇ ਲਾਈਟ ਚਾਲੂ ਕੀਤੀ ਜਾਵੇ। ਉਹਨਾਂ ਨੇ ਇੱਥੇ ਕਬਜ਼ੇ ਨਹੀਂ ਕਰਨੇ, ਪੈਸਾ ਮਿਲ ਜਾਊਗਾ, ਛੱਡ ਜਾਣਗੇ, ਨਹੀਂ ਤਾਂ ਫਿਰ ਜਿੱਥੋਂ ਤੱਕ ਸਾਡੇ ਕੋਲ ਜਾਇਆ ਗਿਆ, ਚਾਹੇ ਜੋ ਮਰਜ਼ੀ ਸਾਨੂੰ ਕਰਨਾ ਪਵੇ, ਉਹ ਕਰਾਂਗੇ। ਧੰਨਵਾਦ।
ਜਿਸ ਤਰ੍ਹਾਂ ਕਿ ਦੀ ਕੱਲ ਸ਼ਾਮ ਦੀ ਜੇਸੀਟੀ ਕਲੋਨੀ ਦੀ ਲਾਈਟ ਬੰਦ ਆ ਤੇ ਅਸੀਂ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ, ਪਾਂਡੇ ਜੀ ਸਾਡੇ ਚੇਅਰਮੈਨ ਆ, ਮੈਂ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਆ, ਅਸੀਂ ਲਾਈਟ ਚਲਾਣੇ ਲਈ ਇੱਕ ਮੂਵਮੈਂਟ ਚਲਾ ਰੱਖੀ ਆ ਤੇ ਬਹੁਤ ਜਲਦੀ ਹੀ ਅਸੀਂ ਲਾਈਟ ਚਾਲੂ ਕਰਵਾ ਲਵਾਂਗੇ, ਜਿਹਦੇ ਨਾਲ ਸਾਡੇ ਬਹੁਤ ਕਰਮਚਾਰੀਆਂ ਨੂੰ, ਕਮ ਸੇ ਕਮ 1000 ਪਰਿਵਾਰ ਰਹਿ ਰਿਹਾ ਵਾ ਅੰਦਰ, ਉਹਨਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਲਾਈਟ ਸਾਡੀ ਜਲਦੀ ਤੋਂ ਜਲਦੀ ਚਾਲੂ ਕੀਤੀ ਜਾਵੇ, ਨਹੀਂ ਤਾਂ ਫਿਰ ਦੂਸਰਾ ਤਰੀਕਾ ਤਾਂ ਆਂਦਾ ਹੀ ਆ ਆਪਾਂ ਨੂੰ। ਜੇ ਆਪਾਂ ਨੂੰ ਹੱਥ ਜੋੜਨੇ ਆਂਦੇ ਆ ਤਾਂ ਆਪਾਂ ਨੂੰ ਦੌੜਾ ਕੇ ਪਜਾਮੇ ਗਿੱਲੇ ਕਰਾਣੇ ਵੀ ਆਂਦੇ ਆ, ਤੇ ਨਹੀਂ ਤਾਂ ਫਿਰ ਉਹ ਤਾਂ ਕਰਾਂਗੇ ਹੀ ਅਸੀਂ। ਤੇ ਇਸ ਲਈ ਮੈਂ ਪ੍ਰਸ਼ਾਸਨ ਨੂੰ ਇੱਕ ਵਾਰੀ ਲਾਸਟ ਵਾਰੀ ਕਹਿ ਰਿਹਾ ਵਾ ਵੀ ਇੱਥੇ ਆ ਕੇ।
ਜੇ ਤੁਹਾਡੀ ਮੰਗ ਨਾ ਮੰਨੀ ਗਈ ਤਾਂ ਤੁਹਾਡੇ ਵੱਲੋਂ ਅਗਲਾ ਕੀ ਪਲਾਨ ਆ?
ਬਿਲਕੁਲ, ਅਗਲਾ ਪਲਾਨ ਅਸੀਂ ਬਹੁਤ ਲੰਬੀ ਇੱਕ ਰਣਨੀਤੀ ਕੀਤੀ ਹੋਈ ਆ। ਫਿਲਹਾਲ ਅਸੀਂ ਇਹ ਨਹੀਂ ਮੰਨ ਕੇ ਚੱਲ ਰਹੇ ਵੀ ਸਾਡੀ ਮੰਗਾਂ ਨਹੀਂ ਮੰਨੀਆਂ ਜਾਣਗੀਆਂ।
ਕੋਈ ਆਇਆ ਬੰਦਾ ਪ੍ਰਸ਼ਾਸਨ ਦਾ ਤੁਹਾਡੇ ਕੋਲ?
ਆਉਂਗੇ, ਗੱਲਬਾਤ ਚੱਲ ਰਹੀ ਆ।
ਇਸ ਟਾਈਮ ਆਇਆ ਕੋਈ ਪ੍ਰਸ਼ਾਸਨ ਦਾ ਬੰਦਾ ਗੱਲਬਾਤ
ਨਹੀਂ, ਹਲੇ ਫਿਲਹਾਲ ਹਲੇ ਆਇਆ ਨਹੀਂ ਆ ਤੇ ਜਲਦੀ ਹੀ ਪੂਰੀਆਂ ਵੀ ਕੀਤੀਆਂ ਜਾਊਗੀਆਂ ਸਾਡੀਆਂ ਮੰਗਾਂ। ਕੋਈ ਇਦਾਂ ਦੀ ਗੱਲ ਨਹੀਂ ਆ ਵੀ ਅਸੀਂ ਬਹੁਤ ਵੱਡੀ ਮੰਗ ਮੰਗ ਰਹੇ ਆ ਇਹਨਾਂ ਤੋਂ, ਸਿਰਫ ਲਾਈਟ ਹੀ ਆ। ਲਾਈਟ ਆ ਗਿਆ ਤਾਂ ਪਾਣੀ ਵੀ ਆ ਜਾਣਾ, ਪਾਣੀ ਆ ਗਿਆ ਤਾਂ ਸਾਰਾ ਕੁਝ ਸੈੱਟ ਹੋ ਜਾਣਾ ਵਾ।
ਇਹ ਵੈਸੇ ਤੁਹਾਨੂੰ ਕੀ ਲੱਗਦਾ ਕਿਉਂ ਬੰਦ ਕੀਤੀ ਗਈ ਹੈ ਇੱਦਾਂ ਕੋਈ?
ਇਹ ਤਾਂ ਹੁਣ ਦੋ ਗੱਲਾਂ ਹੋ ਸਕਦੀਆਂ ਵਾ, ਜਾਂ ਇੱਕ ਬਿੱਲ, ਅਸੀਂ ਤਾਂ ਅੱਜ ਵੀ ਪੋਜ਼ਿਟਿਵ ਸੋਚ ਹੀ ਸੋਚ ਰਹੇ ਆ, ਬਿੱਲ ਹੋ ਸਕਦਾ, ਜਾਂ ਫਿਰ ਇੱਕ ਸਮੀਰ ਥਾਪਰ ਦੀ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਆ ਕਿ ਰਾਤ ਦੇ ਅੰਧੇਰੇ ਵਿੱਚ ਇੱਥੋਂ ਅੰਦਰੋਂ ਮਸ਼ੀਨਰੀ ਲੈ ਕੇ ਜਾਣਾ। ਬਟ ਰਾਤੀ ਸਾਡੇ ਕਮ ਸੇ ਕਮ 100 ਆਦਮੀਆਂ ਨੇ ਸਾਰੇ ਗੇਟਾਂ ਤੇ ਨਾਕਾਬੰਦੀ ਕੀਤੀ ਹੋਈ ਸੀ। ਸਮੀਰ ਥਾਪਰ ਕੰਨ ਖੋਲ ਕੇ ਗੱਲ ਇਹ ਸੁਣ ਲਵੇ ਵੀ ਹੁਣ ਇੱਕ ਸੂਈ ਤੱਕ ਨਹੀਂ ਲਿਜਾ ਸਕਦਾ ਇੱਥੋਂ। ਪੈਸੇ, ਸਿਰਫ ਔਰ ਪੈਸੇ ਹੀ ਚਾਹੀਦੇ ਸਾਨੂੰ।
ਅਜੇ ਜਾਦਵ, ਬੀਐਮਐਸ हम यहाँ कल 9 ही बजे से लाइट कटा है, लाइट पानी, लाइट के साथ ही बिजली है और 24 घंटा हो गया। अभी तक समीर थापर के कान में अभी तक उसका मैसेज नहीं गया है, सब उसको जाने वाला है, लेकिन हमारा जब तक ले बिजली पानी, एक एक बूंद के लिए पानी के लिए तरस रहे हैं लोग। और हमारे बच्चे भी हैं, बच्चों का बताइए पेपर है, लोगों बुजुर्गों का बीमार है, एक एक बूंद पानी के लिए भी तरस रहे हैं। 24 घंटा हो गया और यहाँ ना शासन प्रशासन न मिल की तरफ से कोई आश्वासन नहीं हुआ है। जो हमारा आक्रोश है यहाँ आपके सामने देखे ही हैं। जब तक हमारा मांग नहीं पूरा होगा, बिजली पानी नहीं आएगा, नहीं तो हमें फुल एंड फाइनल ही दे दे। आज ही अभी खड़े पैर हम क्वार्टर खाली करने के जाने के लिए तैयार हैं, लेकिन जब तक नहीं होगा तो हमारा आगे संघर्ष चाहे जो भी करना पड़ेगा, चाहे सीएम पीएम तक जाना पड़ेगा, हमारे सभी मजदूर लोग तैयार हैं, हम एकत्रित होकर के सामना करेंगे।